ਭੀਖੀ ਪੁਲਿਸ ਨੇ ਇੱਕ ਸਫਲ ਕਾਰਵਾਈ ਕਰਦੇ ਹੋਏ ਇਲਾਕੇ ਦੇ ਵਿੱਚ ਅੰਤਰ ਜ਼ਿਲ੍ਹਾ ਮੋਟਰਸਾਈਕਲ ਚੋਰ ਗਰੋਹ ਨੂੰ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਤਾਂ ਭੀਖੀ ਥਾਣੇ ਦੇ ਵਿੱਚ ਜਾਣਕਾਰੀ ਦਿੰਦੇ ਹੋਏ ਡੀਐਸਪੀ ਬੂਟਾ ਸਿੰਘ ਗਿੱਲ ਨੇ ਦੱਸਿਆ ਹੈ ਕਿ ਬੀਤੇ ਦਿਨੀ ਸਥਾਨਕ ਪੁਲਿਸ ਨੂੰ ਇੱਕ ਮੁ- ਅ, ਜਿਹੜਾ ਕਿ ਮੁਖਬਰ ਵੱਲੋਂ ਪੁਖਤਾ ਇਤਲਾਹ ਦਿੱਤੀ ਗਈ ਸੀ ਤੇ ਉਸਨੇ ਦੱਸਿਆ ਕਿ ਨੇੜਲੇ ਪਿੰਡ ਸਮਾਉ ਦੇ ਕੁਝ ਨੌਜਵਾਨ ਚੋਰੀਆਂ ਕਰਨ ਦੇ ਆਦੀ ਨੇ ਅਤੇ ਜ਼ਿਆਦਾਤਰ ਉਹ ਮੋਟਰਸਾਈਕਲ ਦੀ ਹੀ ਚੋਰੀ ਕਰਦੇ ਨੇ, ਤਾਂ ਪੁਲਿਸ ਨੇ ਟਰੈਪ ਲਗਾ ਕੇ ਇਹਨਾਂ ਚੋਰਾਂ ਨੂੰ ਕਾਬੂ ਕੀਤਾ।
ਮਿਤੀ ਅਠਾਰਾਂ ਅੱਠ ਪੱਚੀ ਨੂੰ ਥਾਣਾ ਭਿੱਖੀ ਏਐਸਆਈ ਰਾਜਵਿੰਦਰ ਪਾਸ ਕੋਈ ਮੁਖਬਰ ਨੇ ਇਤਲਾਹ ਦਿੱਤੀ ਕਿ ਗੁਰਪ੍ਰੀਤ ਸਿੰਘ, ਬਲਜੀਤ ਸਿੰਘ, ਜਸਵੀਰ ਸਿੰਘ, ਬਾਵਰਾ ਸਿੰਘ, ਬੂਟਾ ਸਿੰਘ ਤੇ ਇਹਨਾਂ ਦੇ ਨਾਲ ਇਹਨਾਂ ਦੇ ਕੁਝ ਹੋਰ ਸਾਥੀ, ਜਿਹੜੇ ਲੋਕਾਂ ਨੂੰ ਹਨੇਰੇ ਦਾ ਫਾਇਦਾ ਉਠਾ ਕੇ ਘੇਰ ਕੇ ਸੱਟਾਂ ਵੀ ਮਾਰਦੇ ਨੇ ਤੇ ਉਹਨਾਂ ਤੋਂ ਉਹਨਾਂ ਦੇ ਮੋਬਾਈਲ ਜਾਂ ਮੋਟਰਸਾਈਕਲ ਵੀ ਡਰਾ ਧਮਕਾ ਕੇ ਖੋਹ ਲੈਂਦੇ ਹਨ। ਜਿਸ ਤੇ ਇਹ ਗੱਲ ਜਿਹੜੀ ਸਾਰੀ ਐਸਐਚਓ ਭਿੱਖੀ ਸੁਖਜੀਤ ਸਿੰਘ ਸਬ ਇੰਸਪੈਕਟਰ ਨੇ ਮੇਰੇ ਧਿਆਨ 'ਚ ਲਿਆਂਦੀ। ਮੈਂ ਸਾਰੀ ਗੱਲ ਜਿਹੜੀ ਹੈ ਸੀਨੀਅਰ ਅਫਸਰਾਂ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਭਾਗੀਰਥ ਸਿੰਘ ਜੀ ਮੀਨਾ ਆਈਪੀਐਸ ਉਹਨਾਂ ਦੇ ਧਿਆਨ 'ਚ ਲਿਆਂਦੀ। ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਉਹਨਾਂ ਦੀ ਗਾਈਡਲਾਈਨ ਤਹਿਤ ਅਸੀਂ ਇਸ ਸੰਬੰਧ ਵਿੱਚ ਮੁਕੱਦਮਾ ਨੰਬਰ ਇੱਕ ਸੌ ਚੌਂਹਠ ਮਿਤੀ ਅਠਾਰਾਂ ਅੱਠ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਨੌਂ ਬ੍ਰੈਕਟ ਛੇ, ਤਿੰਨ ਸੌ ਸਤਾਰਾਂ ਬ੍ਰੈਕਟ ਦੋ ਬੀਐਨਐਸ ਥਾਣਾ ਭਿੱਖੀ ਇਹਨਾਂ ਬੰਦਿਆਂ ਦੇ ਖਿਲਾਫ ਦਰਜ ਕੀਤਾ, ਜਿਸ ਤੇ ਐਸਪੀਡੀ ਸ਼੍ਰੀ ਮਨਮੋਹਨ ਸਿੰਘ ਔਲਖ ਦੀ ਅਗਵਾਈ 'ਚ ਅਸੀਂ ਇਸ ਮੁਕੱਦਮੇ ਦੀ ਤਫਤੀਸ਼ ਸੰਬੰਧੀ ਅਲੱਗ-ਅਲੱਗ ਟੀਮਾਂ ਥਾਣਾ ਭਿੱਖੀ ਦੀਆਂ ਬਣਾਈਆਂ ਤੇ ਉਹਦੇ ਤਹਿਤ ਅਸੀਂ ਉੱਨੀ ਤਰੀਕ ਨੂੰ ਉੱਨੀ ਅੱਠ ਨੂੰ ਇਹਨਾਂ ਪੰਜ ਬੰਦਿਆਂ ਨੂੰ ਜਿਹੜਾ ਹੈ ਗੁਰਪ੍ਰੀਤ ਸਿੰਘ, ਬਲਜੀਤ ਸਿੰਘ, ਜਸਵੀਰ ਸਿੰਘ, ਬਾਵਰਾ ਸਿੰਘ ਤੇ ਬੂਟਾ ਸਿੰਘ, ਇਹਨਾਂ ਨੂੰ ਕਾਬੂ ਕੀਤਾ। ਇਹਨਾਂ ਦੀ ਪੁੱਛਗਿੱਛ ਕੀਤੀ ਤੇ ਇਹਨਾਂ ਤੋਂ ਕਾਬੂ ਕਰਕੇ ਅੱਠ ਮੋਟਰਸਾਈਕਲ, ਇੱਕ ਸਬਮਰਸੀਬਲ ਮੋਟਰ ਤੇ ਇੱਕ ਪਰਸ ਉਹ ਬਰਾਮਦ ਕੀਤਾ, ਜਿਹਦੇ 'ਚ ਇੱਕ ਪਲੈਟੀਨਾ ਮੋਟਰਸਾਈਕਲ ਤੇ ਚਾਰ ਸਪਲੈਂਡਰ ਮੋਟਰਸਾਈਕਲ, ਤਿੰਨ ਡੀਲਕਸ ਮੋਟਰਸਾਈਕਲ ਜਿਹੜੇ ਹੈ ਉਹ ਅਸੀਂ ਇਹਨਾਂ ਤੋਂ ਬਰਾਮਦ ਕਰਵਾਏ ਹਨ। ਤੇ ਦੋਸ਼ੀਆਂ ਦੀ ਜਿਹੜੀ ਹੈਗੀ ਆ ਪੁੱਛਗਿੱਛ ਅਜੇ ਵੀ ਜਾਰੀ ਹੈ। ਇਹਦੇ ਵਿੱਚ ਕੁਝ ਨਾਬਾਲਗ ਵੀ ਹਨ ਜਿਹੜੇ ਦੋਸ਼ੀ ਨੇ ਤੇ ਤਿੰਨ ਦੋਸ਼ੀ ਇਹਦੇ ਚ ਗ੍ਰਿਫਤਾਰ ਕਰਨੇ ਬਾਕੀ ਹਨ ਅਜੇ। ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ ਹੈ।